ਵਿਹੜਾ ਹੈ, ਉਹ ਸੁੰਨੇ ਵਿਹੜੇ 'ਚ ਕਿੰਨੀ ਕੁ ਰੌਣਕ ਲਾਉਂਦੇ ਨੇ ਜਾਂ ਕਿੰਨਾ ਉਹਨੂੰ ਸੁੰਨਾ ਛੱਡਦੇ ਨੇ, ਦੇਖਦੇ ਹਾਂ।
ਬਹੁਤ ਸਤਿਕਾਰਯੋਗ ਮੈਡਮ ਸੁਨੀਤਾ ਢਿੱਲੋਂ ਤੇ ਬਾਕੀ ਸਾਰੇ ਵਿਦਵਾਨ ਦੋਸਤ, ਮੈਂ ਬਿਨਾਂ ਕਿਸੇ ਫਾਰਮੈਲਿਟੀ ਦੇ ਸਿੱਧੀ ਗੱਲਬਾਤ ਸ਼ੁਰੂ ਕਰੂੰਗਾ। ਨਾਟਕ ਤੇ ਗੱਲਬਾਤ ਕਰਨ ਤੋਂ ਪਹਿਲਾਂ ਗੱਲਾਂ ਸੰਜੀਵਨ ਹੋਣਾਂ ਬਾਰੇ ਕਰੂੰਗਾ। ਤੇ ਸਭ ਤੋਂ ਪਹਿਲਾਂ ਜਸਵਿੰਦਰ ਭੱਲਾ, ਜਿਹੜੇ ਸਾਡੇ ਵਿਚਕਾਰੋਂ ਤੁਰ ਗਏ ਚੁੱਪ ਚਪੀਤੇ, ਹਾਸ ਵਿਅੰਗ ਦੇ ਬਾਦਸ਼ਾਹ ਦੇ ਤੌਰ ਤੇ ਜਿਨ੍ਹਾਂ ਨੇ ਬਹੁਤ ਲੰਮਾ ਸਮਾਂ ਕਮੇਡੀ ਦੇ ਖੇਤਰ 'ਚ ਤੇ ਫਿਲਮਾਂ ਦੇ ਖੇਤਰ ਦੇ ਵਿੱਚ ਬਹੁਤ ਸ਼ਾਨਦਾਰ ਕੰਮ ਕੀਤਾ, ਉਹਨਾਂ ਨੂੰ ਆਪਾਂ ਯਾਦ ਕੀਤਾ। ਸੱਚਮੁੱਚ ਸਾਡੀ ਫਿਲਮ ਇੰਡਸਟਰੀ ਨੂੰ ਤੇ ਸਾਡੀ ਕਲਾ ਨੂੰ ਬਹੁਤ ਵੱਡਾ ਘਾਟਾ ਪਿਆ ਉਹਨਾਂ ਦੇ ਜਾਣ ਨਾਲ। ਉਹਨਾਂ ਨੂੰ ਯਾਦ ਕਰਦੇ ਹੋਏ ਆਪਾਂ ਅੱਜ ਦੀ ਗੱਲਬਾਤ ਸ਼ੁਰੂ ਕਰਦੇ ਹਾਂ। ਸੰਜੀਵਨ ਹੋਰਾਂ ਬਾਰੇ ਜਿਹੜੀ ਮੈਂ ਗੱਲਬਾਤ ਕਰਨੀ ਹੈ, ਉਹ ਇਹ ਹੈ ਕਿ ਇੱਕ ਤਾਂ ਇਪਟਾ ਦੇ ਪ੍ਰਧਾਨ ਦੇ ਤੌਰ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਕੰਮ ਕਰ ਰਹੇ ਨੇ, ਇਹ ਬਹੁਤ ਸ਼ਾਨਦਾਰ ਕੰਮ ਹੈ। ਇਪਟਾ ਬਾਰੇ ਸਾਰੇ ਆਪਾਂ ਜਾਣਦੇ ਹਾਂ, 1943 ਤੋਂ ਬਣੀ ਹੋਈ ਸੰਸਥਾ, ਜਿਹਦਾ ਕੰਮ ਪੂਰੇ ਵਿਸ਼ਵ ਪੱਧਰ ਤੇ ਹੈ ਤੇ ਉਸ ਤੋਂ ਬਾਅਦ ਪੂਰੇ ਹਿੰਦੁਸਤਾਨ ਦੇ ਵਿੱਚ ਜੇ ਕੋਈ ਅਦਾਰਾ ਪਿਛਲੇ ਲਗਭਗ 80 ਸਾਲ ਤੋਂ ਲਗਾਤਾਰ ਕੰਮ ਕਰ ਰਿਹਾ ਹੈ ਤਾਂ ਉਹ ਇਪਟਾ ਹੈ। ਤੇ ਉਹਦਾ ਪੰਜਾਬ ਦਾ ਜਿਹੜਾ ਸਾਰਾ ਕੰਮ ਦੇਖ ਰਹੇ ਨੇ, ਉਹ ਇੰਦਰਜੀਤ ਰੂਪੋਵਾਲੀਆ ਜੀ ਬੈਠੇ ਨੇ ਤੇ ਸੰਜੀਵਨ ਜੀ ਬੈਠੇ ਨੇ। ਸੋ ਇਹਨਾਂ ਦੇ ਕੰਮ ਨੂੰ, ਉਸ ਕੰਮ ਨੂੰ ਸਲਾਮ ਹੈ। ਦੂਜੀ ਚੀਜ਼, ਸਰਗੀ ਕਲਾ ਕੇਂਦਰ ਰਾਹੀਂ ਦੇ ਵਿੱਚ ਕੁਝ ਜਿਹੜੇ ਨਵੇਂ ਰੁਝਾਨ ਜਾਂ ਨਵੀਆਂ ਪ੍ਰਵਿਰਤੀਆਂ ਦੇਖਣ ਨੂੰ ਮਿਲ ਰਹੀਆਂ ਨੇ, ਮੈਂ ਬਹੁਤ ਸੰਖੇਪ ਦੇ ਵਿੱਚ ਬਸ ਇੱਕ ਗੱਲ ਕਰੂੰਗਾ ਉਹਦੇ ਵਿੱਚ। ਉਹਦੇ ਵਿੱਚ ਇੱਕ ਨਵਾਂ ਜਿਹੜਾ ਰੁਝਾਨ ਹੈ, ਵੈਸੇ ਨਵਾਂ ਤਾਂ ਨਹੀਂ ਹੈਗਾ, ਐਕਸਪੈਰੀਮੈਂਟ ਦੇ ਤੌਰ ਤੇ ਤਾਂ ਬਹੁਤ ਪਹਿਲਾਂ ਤੋਂ ਚੱਲਦਾ ਆ ਰਿਹਾ ਪੂਰੇ ਹਿੰਦੁਸਤਾਨ ਦੇ ਵਿੱਚ ਜਾਂ ਦੁਨੀਆ ਦੇ ਵਿੱਚ, ਜਿਹੜਾ ਸੋਲੋ ਪਲੇ ਦਾ ਰੁਝਾਨ ਹੈ। ਜਦੋਂ ਇੱਕੋ ਹੀ ਐਕਟਰ ਪੂਰੀ ਪਰਫਾਰਮੈਂਸ ਕਰਦਾ ਹੈ। ਇਹ ਪੰਜਾਬੀ ਦੇ ਵਿੱਚ ਬਲਰਾਜ ਸਾਹਨੀ ਹੋਰਾਂ ਤੋਂ ਸ਼ੁਰੂ ਹੋਇਆ, ਪਰ ਬਹੁਤ ਲੰਮਾ ਸਮਾਂ ਇਹ ਇੱਕ ਐਕਸਪੈਰੀਮੈਂਟ ਰਿਹਾ ਕਿ ਕਿਤੇ ਕੋਈ ਸੈਲੀਬ੍ਰਿਟੀ ਆਉਂਦਾ ਸੀ ਤਾਂ ਉਹ ਸੋਲੋ ਪਲੇ ਕਰ ਜਾਂਦਾ ਸੀ, ਹਿੰਦੀ 'ਚ ਕਰਦਾ ਸੀ ਜਾਂ ਪੰਜਾਬੀ 'ਚ ਕਰਦਾ ਸੀ। ਪਰ ਹੁਣ ਇਹ ਐਕਸਪੈਰੀਮੈਂਟ ਤੋਂ ਅੱਗੇ ਵੱਧ ਕੇ ਟ੍ਰੈਂਡ ਬਣ ਗਿਆ ਪੰਜਾਬੀ ਨਾਟਕ ਦਾ। ਇਸ ਵੇਲੇ ਹਰ ਐਕਟਰ ਚਾਹੁੰਦਾ ਕਿ ਮੈਂ ਸੋਲੋ ਪਲੇ ਕਰਾਂ। ਡਾਕਟਰ ਸਾਹਿਬ ਸਿੰਘ ਤੋਂ ਲੈ ਕੇ ਸੋਮਪਾਲ ਹੀਰਾ ਤੱਕ ਬਹੁਤ ਬੰਦੇ ਨੇ ਜਿਹੜੇ ਇਸ ਵੇਲੇ ਟੀਮਾਂ ਛੱਡ ਗਏ।
ਸੋਲੋ ਪਲੇ ਕਰਨਾ ਕੋਈ ਮਾੜੀ ਗੱਲ ਨਹੀਂ, ਬਹੁਤ ਵੱਡੀ ਕਲਾ ਹੈ, ਬਹੁਤ ਉੱਚ ਪਾਏ ਦੀ ਕਲਾ ਹੈ। ਇੱਕ ਬੰਦੇ ਨੇ 1.5 ਘੰਟਾ ਸਟੇਜ ਤੇ ਪੂਰੇ ਦੇ ਪੂਰੇ ਰੰਗਮੰਚ ਨੂੰ ਜਿਉਣਾ ਤੇ ਦਰਸ਼ਕਾਂ ਨੂੰ ਨਾਲ ਜੋੜਨਾ। ਪਰ ਮੈਨੂੰ ਇਹ ਲੱਗਦਾ ਕਿ ਜਦੋਂ ਸੋਲੋ ਪਲੇ ਵਰਗਾ ਜਿਹੜਾ ਰੂਪ ਹੈ, ਉਹ ਸਾਡੇ ਨਾਟਕ ਦਾ ਟ੍ਰੈਂਡ ਬਣਦਾ ਹੈ, ਤਾਂ ਉਦੋਂ ਸਾਡਾ ਜਿਹੜਾ ਬੇਸਿਕ ਰੰਗਮੰਚ ਹੈ, ਉਹਨੂੰ ਖਤਰਾ ਪੈਦਾ ਹੁੰਦਾ ਹੈ। ਤੇ ਇਸ ਵੇਲੇ ਸਾਡਾ ਰੰਗਮੰਚ ਉਸ ਖਤਰੇ ਦੇ ਦੌਰ 'ਚ ਲੰਘ ਰਿਹਾ ਹੈ ਕਿ ਜਦੋਂ ਹਰੇਕ ਟੀਮ ਜਾਂ ਹਰੇਕ ਡਾਇਰੈਕਟਰ ਟੀਮ ਨੂੰ ਛੱਡ ਕੇ ਆਪਣਾ ਇੱਕ ਪਾਤਰੀ ਨਾਟਕ ਜਾਂ ਸੋਲੋ ਪਲੇ ਲੈ ਕੇ ਉਹ ਵਿਦੇਸ਼ ਵੀ ਜਾ ਆਉਂਦਾ ਹੈ, ਉਹ ਕਿਤੇ ਵੀ ਸ਼ੋਅ ਕਰ ਆਉਂਦਾ ਹੈ, ਤਾਂ ਉੱਥੇ ਫਿਰ ਜਿਹੜੀਆਂ ਪਰੰਪਰਾਵਾਂ ਅਸੀਂ ਸ਼ੁਰੂ ਕੀਤੀਆਂ, ਚਾਹੇ ਉਹ ਇਪਟਾ ਨੇ ਸ਼ੁਰੂ ਕੀਤੀਆਂ ਰੰਗਮੰਚ ਦੀਆਂ, ਚਾਹੇ ਉਹ ਗੁਰਸ਼ਰਨ ਭਾਜੀ ਨੇ ਸ਼ੁਰੂ ਕੀਤੀਆਂ, ਪ੍ਰੋਫੈਸਰ ਔਲਖ ਸਾਹਿਬ ਨੇ ਸ਼ੁਰੂ ਕੀਤੀਆਂ, ਆਤਮਜੀਤ ਯੂਨੀਵਰਸਿਟੀ ਨੇ, ਹੋਰ ਬਹੁਤ ਵੱਡੇ ਵੱਡੇ ਡਾਕਟਰ ਹਰਚਰਨ ਸਿੰਘ, ਈਸ਼ਵਰ ਚੰਦਰ ਨੰਦਾ, ਬਲਵੰਤ ਗਾਰਗੀ, ਕਿ ਥੀਏਟਰ ਇੱਕ ਪਰਿਵਾਰ ਹੁੰਦਾ ਹੈ। ਥੀਏਟਰ ਹਜ਼ਾਰਾਂ ਅਦਾਕਾਰ ਪੈਦਾ ਕਰਦਾ ਹੈ, ਥੀਏਟਰ ਹਜ਼ਾਰਾਂ ਨਿਰਦੇਸ਼ਕ ਪੈਦਾ ਕਰਦਾ ਹੈ, ਥੀਏਟਰ ਲੇਖਕ ਪੈਦਾ ਕਰਦਾ ਹੈ, ਥੀਏਟਰ ਦਰਸ਼ਕ ਪੈਦਾ ਕਰਦਾ ਹੈ। ਮੈਨੂੰ ਇਹ ਲੱਗਦਾ ਕਿ ਉਸ ਸੋਲੋ ਪਲੇ ਨੇ ਉਹਨਾਂ ਚੀਜ਼ਾਂ ਨੂੰ ਇਸ ਵੇਲੇ ਨੁਕਸਾਨ ਪਹੁੰਚਾਉਣਾ ਸ਼ੁਰੂ ਕੀਤਾ ਹੈ ਤੇ ਜੇ ਇਹ ਰੁਝਾਨ ਇਸੇ ਤਰ੍ਹਾਂ ਰਹਿੰਦਾ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਡਾ ਇੱਕ ਵੱਡਾ ਪਰਿਵਾਰ ਸੀ ਰੰਗਮੰਚ ਦਾ, ਉਹ ਬਹੁਤ ਸੁੰਗੜਨ ਦੇ ਖਤਰੇ ਪੈਦਾ ਹੋਣਗੇ, ਕਿਉਂਕਿ ਇੱਕ ਹਮਲੇ ਤਾਂ ਪਹਿਲਾਂ ਹੀ ਹੋ ਰਹੇ ਨੇ ਆਲਰੇਡੀ, ਪਰ ਦੂਜਾ ਹਮਲਾ ਜਿਹੜਾ ਸਾਡੇ ਆਪਣੇ ਅੰਦਰੋਂ ਹੀ ਪੈਦਾ ਹੋ ਰਿਹਾ ਹੈ, ਇਹਦੇ ਬਾਰੇ ਵੀ ਸੁਚੇਤ ਹੋਣ ਦੀ ਲੋੜ ਹੈ। ਸੋਲੋ ਪਲੇ ਕਰੀਏ ਅਸੀਂ, ਪਰ ਅਸੀਂ ਟੀਮ ਦਾ ਰੰਗਮੰਚ ਨਾ ਛੱਡੀਏ। ਮੈਂ ਸੰਜੀਵਨ ਦੇ ਨਾਲ ਇਸ ਕਰਕੇ ਜੋੜਦਾ ਕਿ ਸੰਜੀਵਨ ਹੋਰਾਂ ਨੇ ਸਰਗੀ ਕਲਾ ਕੇਂਦਰ ਰਾਹੀਂ ਅਜੇ ਵੀ ਉਹ ਟ੍ਰੈਂਡ, ਉਹ ਪਰੰਪਰਾ ਰੱਖੀ ਹੋਈ ਹੈ ਜਿਹਦੇ ਵਿੱਚ 25-30 ਬੰਦੇ ਆ ਕੇ ਨਾਟਕ ਕਰਦੇ ਨੇ। ਮੈਨੂੰ ਲੱਗਦਾ ਇਸ ਲਈ ਸੰਜੀਵਨ ਹੋਰਾਂ ਲਈ ਇੱਕ ਤਾੜੀ ਜ਼ਰੂਰ ਬਣਦੀ ਹੈ ਕਿ ਅੱਜ ਦੇ ਦੌਰ ਦੇ ਵਿੱਚ ਜਦੋਂ ਸਾਰੇ ਬੰਦੇ ਸੋਲੋ ਵਾਲੇ ਪਾਸੇ ਦੌੜ ਰਹੇ ਨੇ ਕਿ ਮੈਂ 20-25 ਹਜ਼ਾਰ ਰੁਪਏ ਲੈ ਕੇ ਜਾਂ 30,000 ਰੁਪਏ ਲੈ ਕੇ ਜਾਂ 40,000 ਰੁਪਏ ਲੈ ਕੇ ਜਾਂ ਬਾਹਰ ਜਾ ਕੇ ਇਕੱਲਾ ਹੀ ਨਾਟਕ ਕਰ ਆਵਾਂ, ਇਕੱਲਾ ਹੀ ਲਿਖ ਲਾਂ ਤੇ ਇਕੱਲਾ ਹੀ ਖੇਡ ਆਵਾਂ ਤੇ ਇਕੱਲਾ ਹੀ ਨਿਰਦੇਸ਼ਿਤ ਕਰ ਲਾਂ, ਉਸ ਦੌਰ ਦੇ ਵਿੱਚ ਕੋਈ ਬੰਦਾ 25-30 ਅਦਾਕਾਰਾਂ ਨੂੰ ਲੈ ਕੇ ਉਹਨਾਂ ਦੀਆਂ 2-2 ਮਹੀਨੇ ਰਿਹਰਸਲਾਂ ਕਰਦਾ ਹੈ ਤੇ ਉਸ ਤੋਂ ਬਾਅਦ ਕਿਤੇ ਆ ਕੇ ਨਾਟਕ ਕਰਦਾ ਹੈ ਤੇ ਲਗਾਤਾਰ ਨਾਟਕ ਕਰ ਰਿਹਾ ਹੈ, ਤਾਂ ਇਹ ਅੱਜ ਦੇ ਦੌਰ ਦੇ ਵਿੱਚ ਸੱਚਮੁੱਚ ਇੱਕ ਪ੍ਰਸ਼ੰਸਾਯੋਗ ਗੱਲ ਹੈ ਤੇ ਜਿਹੜੀ ਸੰਜੀਵਨ ਹੋਰਾਂ ਦੇ ਹਿੱਸੇ ਹੈ। ਸੋ ਉਸ ਪ੍ਰਸੰਗ ਦੇ ਵਿੱਚ ਆਪਾਂ ਜਿਹੜੀ ਸੁੰਨਾ ਵਿਹੜਾ ਦੀ ਪੇਸ਼ਕਾਰੀ ਦੇਖੀ ਪਿਛਲੇ ਦਿਨਾਂ ਦੇ ਵਿੱਚ, ਮੈਨੂੰ ਲੱਗਦਾ ਆਪਾਂ ਸਾਰਿਆਂ ਨੇ ਦੇਖੀ ਹੋਣੀ ਜਿੰਨੇ ਵੀ ਆਪਾਂ ਉਹਦੇ ਸ਼ਾਮਲ ਹੋਏ ਹਾਂ। ਸੁੰਨਾ ਵਿਹੜਾ ਦੀ ਪੇਸ਼ਕਾਰੀ ਨੂੰ ਦੇਖਦੇ ਹੋਏ ਮੈਂ ਉਸ ਪੇਸ਼ਕਾਰੀ ਬਾਰੇ ਜੇ ਕੁਝ ਗੱਲਾਂ ਕਰਾਂ, ਸਭ ਤੋਂ ਪਹਿਲੀ ਗੱਲ ਤਾਂ ਕਿ ਜਿਹੜਾ ਇਹ ਨਾਟਕ ਹੈ, ਇਹ ਭਾਰਤੀ ਸਮਾਜ ਦੇ ਅੰਦਰ ਜਾਂ ਭਾਰਤੀ ਮਾਨਸਿਕਤਾ ਦੇ ਅੰਦਰ ਜਿਹੜੀ ਸੰਤਾਨ ਪ੍ਰਾਪਤੀ ਦੀ ਇੱਛਾ ਪਈ ਹੈ, ਉਸ ਨੁਕਤੇ ਤੇ ਖੜਾ ਹੁੰਦਾ ਨਾਟਕ ਸਾਰਾ।
ਵੈਸੇ ਤਾਂ ਪੂਰੀ ਮਨੁੱਖ ਪ੍ਰਜਾਤੀ ਜਾਂ ਪੂਰਾ ਬ੍ਰਹਿਮੰਡ ਆਪਣੀ ਨਸਲ ਨੂੰ ਅੱਗੇ ਤੋਰਦਾ ਹੈ ਤੇ ਕਿਤੇ ਨਾ ਕਿਤੇ ਸੰਤਾਨ ਪ੍ਰਾਪਤੀ ਦੀ ਇੱਛਾ ਸਾਰਿਆਂ 'ਚ ਹੈ, ਪਰ ਮਨੁੱਖੀ ਸਮਾਜ 'ਚ ਇਹ ਇੱਕ ਜੈਨੇਟਿਕ ਨਾਲੋਂ, ਇੱਕ ਕੁਦਰਤੀ ਵਰਤਾਰੇ ਦੇ ਨਾਲੋਂ ਇੱਕ ਸਮਾਜਿਕ ਵਰਤਾਰਾ ਜ਼ਿਆਦਾ ਬਣ ਗਿਆ ਹੈ। ਤੇ ਜਦੋਂ ਕੋਈ ਜੈਨੇਟਿਕ ਵਰਤਾਰਾ ਸਮਾਜਿਕ ਵਰਤਾਰੇ 'ਚ ਕਨਵਰਟ ਹੋ ਜਾਂਦਾ ਹੈ ਤਾਂ ਉਹਦੇ ਨਾਲ ਬਹੁਤ ਸਾਰੇ ਜਿਹੜੇ ਸਮਾਜਿਕ ਪ੍ਰਤੀਮਾਨ ਨੇ ਉਹ ਜੁੜ ਜਾਂਦੇ ਨੇ ਆ ਕੇ। ਉਹ ਔਰਤ ਨਾਲ ਵੀ ਜੁੜੇ, ਮਰਦ ਨਾਲ ਵੀ ਜੁੜੇ, ਉਹ ਇਸ ਨਾਟਕ ਦੇ ਵਿੱਚ ਵੀ ਆਪਾਂ ਜੁੜਦੇ ਦੇਖੇ ਨੇ। ਸੋ ਨਾਟਕ ਦਾ ਬੁਨਿਆਦੀ ਨੁਕਤਾ ਤਾਂ ਇਹੀ ਹੈ ਕਿ ਜਿਹੜਾ ਇੱਕ ਕੁਦਰਤੀ ਤੌਰ ਤੇ ਬੰਦੇ ਦੇ ਅੰਦਰ ਇੱਛਾ ਹੁੰਦੀ ਹੈ, ਉਸ ਇੱਛਾ ਦੇ ਵਿੱਚੋਂ ਫਿਰ ਸੰਤਾਨ ਪ੍ਰਾਪਤੀ ਹੁੰਦੀ ਹੈ ਤੇ ਉਸ ਸੰਤਾਨ ਪ੍ਰਾਪਤੀ ਦੇ ਵਿੱਚੋਂ ਖਾਨਦਾਨ ਨੂੰ ਅੱਗੇ ਤੋਰਨਾ ਹੁੰਦਾ ਹੈ। ਉਸ ਸਾਰੇ ਵਰਤਾਰੇ ਨੂੰ ਇਸ ਨਾਟਕ ਦੇ ਵਿੱਚ ਡਿਸਕਸ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਇੱਕ ਜੋੜਾ ਹੈ, ਉਹ ਜੋੜੇ ਦੇ ਆਪਣਾ ਕੋਈ ਬੱਚਾ ਨਹੀਂ ਹੁੰਦਾ, ਉਹ ਇੱਕ ਬੱਚਾ ਗੋਦ ਲੈਂਦੇ ਨੇ, ਉਹਨੂੰ ਪਾਲਦੇ ਨੇ, ਫਿਰ ਉਹਦਾ ਵਿਆਹ ਕਰਦੇ ਨੇ। ਵਿਆਹ ਕਰਨ ਤੋਂ ਬਾਅਦ ਫਿਰ ਉਹਨਾਂ ਨਾਲ ਮਿਸਹੈਪਨਿੰਗਸ ਵਾਪਰਦੀਆਂ ਨੇ। ਪਹਿਲੇ ਬੱਚੇ ਦਾ ਅਬੋਰਸ਼ਨ ਕਰਾਉਣਾ ਪੈ ਜਾਂਦਾ ਹੈ, ਦੂਜੇ ਬੱਚੇ ਦੇ ਜਨਮ ਤੋਂ ਪਹਿਲਾਂ ਉਹਨਾਂ ਦੋਨਾਂ ਦੀ ਡੈਥ ਹੋ ਜਾਂਦੀ ਹੈ ਤੇ ਵਿਹੜਾ ਸੁੰਨਾ ਰਹਿ ਜਾਂਦਾ ਹੈ। ਸੋ ਮੋਟੇ ਤੌਰ ਤੇ ਜਿਹੜੀ ਨਾਟਕ ਦੀ ਕਹਾਣੀ ਉਹ ਇਸ ਕੇਂਦਰ ਤੇ ਚੱਲਦੀ ਹੈ। ਆਪਾਂ ਕਿਉਂਕਿ ਇੱਥੇ ਬਹੁਤ ਇਨਫਾਰਮਲ ਚਰਚਾ ਕਰ ਰਹੇ ਹਾਂ ਤੇ ਮੈਨੂੰ ਲੱਗਦਾ ਹੈ ਕਿ ਸੰਜੀਵਨ ਹੋਰਾਂ ਦੀ ਇਹ ਵੀ ਇੱਕ ਵੱਡੀ ਖੂਬਸੂਰਤੀ ਹੈ ਕਿ ਇਹ ਆਪਣੇ ਬਾਰੇ, ਆਪਣੀਆਂ ਲਿਖਤਾਂ ਬਾਰੇ, ਆਪਣੇ ਨਾਟਕਾਂ ਬਾਰੇ ਬਹੁਤ ਸਾਰੀਆਂ ਗੱਲਾਂ ਸੁਣ ਲੈਂਦੇ ਨੇ। ਅੱਜ ਕੱਲ੍ਹ ਸੁਣਨ ਦਾ ਜੇਰਾ ਵੀ ਨਹੀਂ ਹੈਗਾ। ਜਦੋਂ ਦਾ ਸੋਸ਼ਲ ਮੀਡੀਆ ਦਾ ਦੌਰ ਆਇਆ, ਉਦੋਂ ਤੋਂ ਅਸੀਂ ਆਪਣੇ ਆਪ ਨੂੰ ਐਕਸਪੋਜ਼ ਕਰਨ ਲੱਗੇ ਹੋਏ ਹਾਂ। ਬਸ ਸਾਨੂੰ ਲੱਗਦਾ ਕਿ ਜੋ ਮੈਂ ਕਹਿਤਾ ਜਾਂ ਜੋ ਮੈਂ ਲਿਖਤਾ ਉਹ ਅਲਟੀਮੇਟ ਹੈ। ਇਹੋ ਜਿਹੇ ਦੌਰ ਦੇ ਵਿੱਚ ਜੇ ਸੰਜੀਵਨ ਆਪ ਹਿੰਮਤ ਕਰਕੇ ਇਹ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰਦਾ ਹੈ ਕਿ ਮੇਰੇ ਨਾਟਕ ਬਾਰੇ ਗੱਲਾਂ ਕਰੋ, ਮੈਂ ਸੁਣਨ ਆਇਆ, ਤਾਂ ਮੈਨੂੰ ਲੱਗਦਾ ਕਿ ਆਪਾਂ ਇੱਕ ਇਮਾਨਦਾਰੀ ਦੇ ਨਾਲ ਆਪਣੀ ਰਾਏ ਦਈਏ ਕਿ ਜੋ ਆਪਾਂ ਨੂੰ ਮਹਿਸੂਸ ਹੁੰਦਾ ਹੈ। ਤੇ ਇਹ ਵੀ ਵਧੀਆ ਗੱਲ ਹੈ ਕਿ ਆਪਾਂ ਨੂੰ ਬਹੁਤ ਇਨਫਾਰਮਲ ਰੱਖਿਆ ਹੋਇਆ ਹੈ ਇਸ ਨੂੰ। ਆਪਾਂ ਉਸ ਰੂਪ ਦੇ ਵਿੱਚ, ਜਿਵੇਂ ਮੈਡਮ ਨੇ ਸ਼ੁਰੂ 'ਚ ਕਿਹਾ ਕਿ ਡਾਇਸ ਦੀ ਲੋੜ ਨਹੀਂ ਹੈਗੀ, ਇਹਦੇ ਨਾਲ ਜ਼ਿਆਦਾ ਖੁੱਲ੍ਹ ਕੇ ਚਰਚਾ ਹੋਊਗੀ ਤੇ ਆਪਾਂ ਸਾਰੇ ਇਸ ਚਰਚਾ ਦੇ ਵਿੱਚ ਸ਼ਾਮਲ ਹੋਵਾਂਗੇ। ਮੈਂ ਇਹਦੇ ਬਾਰੇ ਕੋਈ ਇਹ ਨਹੀਂ ਕਿ ਆਪਣਾ ਓਪੀਨੀਅਨ ਤੁਹਾਡੇ ਤੇ ਥੋਪਾਂ। ਮੇਰੇ ਆਪਣੇ ਕੁਝ ਨੁਕਤੇ ਨੇ ਜਿਹੜੇ ਸੰਵਾਦ ਤੋਰਨ ਲਈ ਮੈਂ ਤੁਹਾਡੇ ਨਾਲ ਸਾਂਝੇ ਕਰੂੰਗਾ ਤੇ ਉਸ ਤੋਂ ਬਾਅਦ ਆਪਾਂ ਇਸ ਤੇ ਸੰਵਾਦ ਕਰਾਂਗੇ। ਨਾਟਕ ਦੀ ਮੇਨ ਕਹਾਣੀ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਹੁਣ ਆਪਾਂ ਨਾਟਕ ਦੀ ਪਰਫਾਰਮੈਂਸ ਜਾਂ ਨਾਟਕ ਦੇ ਵਿੱਚੋਂ ਜਿਹੜੇ ਉੱਭਰਦੇ ਹੋਏ ਨੁਕਤੇ ਨੇ ਉਹਨਾਂ ਵੱਲ ਆਉਂਦੇ ਹਾਂ। ਸਭ ਤੋਂ ਪਹਿਲੀ ਗੱਲ ਤਾਂ ਜਿਹੜਾ ਸੰਤਾਨ ਪ੍ਰਾਪਤੀ ਦਾ ਜਿਹੜਾ ਬਹੁਤ ਅਹਿਮ ਵਰਤਾਰਾ ਹੈ ਸਾਡੀ ਸੁਸਾਇਟੀ ਦੇ ਵਿੱਚ, ਉਹ ਜਦੋਂ ਅੱਜ ਦੇ ਦੌਰ 'ਚ ਦਾਖਲ ਹੋ ਰਿਹਾ ਹੈ, 21ਵੀਂ ਸਦੀ ਦੇ ਤੀਜੇ ਦਹਾਕੇ ਸ਼ਾਮਲ ਹੋ ਰਿਹਾ ਹੈ, ਤਾਂ ਇਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਨਵੀਆਂ ਇਨਵੈਂਸ਼ਨਸ ਨੇ, ਜਿਹੜੀਆਂ ਸਾਇੰਸ ਦੀਆਂ, ਮੈਡੀਕਲ ਸਾਇੰਸ ਦੀਆਂ, ਉਹ ਸਾਡੇ ਕੋਲੇ ਆ ਚੁੱਕੀਆਂ ਹੈ।
ਬੱਚਾ ਪਹਿਲਾਂ ਕੁਦਰਤੀ ਤਰੀਕੇ ਨਾਲ ਪ੍ਰਾਪਤ ਕੀਤਾ ਜਾਂਦਾ ਸੀ, ਜਿਵੇਂ ਯੂਨੀਵਰਸ ਦੀਆਂ ਬਹੁਤ ਸਾਰੀਆਂ ਬ੍ਰਹਿਮੰਡ ਦੀਆਂ ਨਸਲਾਂ ਅਜੇ ਵੀ ਉਵੇਂ ਹੀ ਕਰਦੀਆਂ ਨੇ, ਪਰ ਮਨੁੱਖ ਨੇ ਉਸ ਤੋਂ ਬਾਅਦ ਲਗਾਤਾਰ ਤਰੱਕੀ ਕੀਤੀ ਤੇ ਅੱਜ ਮੈਡੀਕਲ ਸਾਇੰਸ IVF technique ਤੱਕ ਪਹੁੰਚ ਗਈ। ਤੇ ਜਦੋਂ IVF technique ਤੱਕ ਪਹੁੰਚ ਜਾਂਦੇ ਆ ਤਾਂ ਉਦੋਂ ਬੱਚਾ ਪ੍ਰਾਪਤ ਕਰਨ ਦੀਆਂ ਸਾਡੇ ਕੋਲੇ ਬਹੁਤ ਸਾਰੀਆਂ ਗੈਰ ਕੁਦਰਤੀ ਵਿਧੀਆਂ ਜਿਹੜੀਆਂ ਹੈਗੀਆਂ ਨੇ, ਉਹ ਸਾਡੇ ਕੋਲੇ ਇਸ ਵੇਲੇ ਆਈਆਂ ਹੋਈਆਂ ਨੇ। ਤੇ ਮੈਨੂੰ ਲੱਗਦਾ ਕਿ ਅੱਜ ਦੇ ਦੌਰ ਦੇ ਵਿੱਚ ਜਦੋਂ ਆਪਾਂ 21ਵੀਂ ਸਦੀ ਦੇ ਤੀਜੇ ਦਹਾਕੇ 'ਚ ਕੋਈ ਸਿਰਜਣਾ ਕਰਦੇ ਹਾਂ ਤਾਂ ਸਾਡੀ ਸਿਰਜਣਾ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਸ਼ਾਮਲ ਹੋਣੀਆਂ ਚਾਹੀਦੀਆਂ ਨੇ। ਤੇ ਜਦੋਂ ਨਵੀਂ ਟੈਕਨੋਲੋਜੀ ਆਉਂਦੀ ਹੈ ਤਾਂ ਉਹ ਬਹੁਤ ਸਾਰੀਆਂ ਪੁਰਾਣੀਆਂ ਰਵਾਇਤਾਂ ਨੂੰ, ਬਹੁਤ ਸਾਰੀਆਂ ਪਰੰਪਰਾਵਾਂ ਨੂੰ, ਬਹੁਤ ਸਾਰੇ ਟੈਬੂਜ਼ ਨੂੰ ਤੇ ਬਹੁਤ ਸਾਰੀਆਂ ਸੀਮਾਵਾਂ ਨੂੰ ਤੋੜ ਦਿੰਦੀ ਹੈ। ਤੇ ਉਹ ਜਦੋਂ ਇਸ ਦੌਰ ਦੇ ਵਿੱਚ ਆਪਾਂ ਇਸ ਨਾਟਕ ਤੇ ਗੱਲ ਕਰ ਰਹੇ ਹਾਂ, ਸੁੰਨੇ ਵਿਹੜੇ ਤੇ ਗੱਲ ਕਰ ਰਹੇ ਹਾਂ, ਤਾਂ ਮੈਨੂੰ ਲੱਗਦਾ ਕਿ ਸਾਡੇ ਨਾਲ ਨਾਲ ਉਹ ਟੈਕਨੋਲੋਜੀ ਚੱਲਣੀ ਚਾਹੀਦੀ ਹੈ, ਨਾਟਕ ਦੀ ਸਿਰਜਣਾ ਕਰਨ ਵੇਲੇ ਵੀ, ਨਾਟਕ ਦੀ ਨਿਰਦੇਸ਼ਨ ਕਰਨ ਵੇਲੇ ਵੀ ਤੇ ਨਾਟਕ ਤੇ ਚਰਚਾ ਕਰਨ ਵੇਲੇ ਵੀ। ਸੋ ਮੈਂ ਉਹਨਾਂ ਹਵਾਲਿਆਂ ਦੇ ਨਾਲ ਜ਼ਰੂਰ ਗੱਲ ਕਰੂੰਗਾ ਕਿ ਅੱਜ ਦੇ ਦੌਰ ਦੇ ਵਿੱਚ ਜਿਹੜਾ ਸੁੰਨੇ ਵਿਹੜੇ ਦਾ ਕਨਸੈਪਟ ਹੈ ਨਾ, ਉਹ ਕਾਫੀ ਹੱਦ ਤੱਕ ਪਹਿਲਾਂ ਦੇ ਮੁਕਾਬਲੇ ਕਮਜ਼ੋਰ ਹੋਇਆ ਹੈ। ਉਹਦੀ ਸ਼ਿੱਦਤ ਉਵੇਂ ਨਹੀਂ ਰਹੀ, ਇੱਛਾ ਤਾਂ ਉਵੇਂ ਰਹੀ ਹੈ, ਇੱਛਾ ਤਾਂ ਅੱਜ ਵੀ ਸੰਤਾਨ ਪ੍ਰਾਪਤੀ ਦੀ ਕਿਤੇ ਨਾ ਕਿਤੇ ਹੈਗੀ ਹੈ, ਪਰ ਇਹਨੂੰ ਵੀ ਜੇ ਆਪਾਂ ਦੇਖੀਏ ਤਾਂ ਇਸ ਵੇਲੇ ਜਿਹੜਾ ਪੱਛਮ ਦਾ ਵਰਤਾਰਾ ਸਾਰਾ, ਉਹਦੇ ਵਿੱਚ ਮੈਰਿਜ ਵਰਗੀ ਸੰਸਥਾ ਦੇ ਸਾਹਮਣੇ ਬਹੁਤ ਸਾਰੇ ਪ੍ਰਸ਼ਨ ਚਿੰਨ੍ਹ ਖੜ੍ਹੇ ਹੋ ਗਏ ਕਿ ਅਸੀਂ ਵਿਆਹ ਹੀ ਨਹੀਂ ਕਰਾਉਣਾ ਹੈਗਾ। ਤੇ ਬੱਚੇ ਪ੍ਰਾਪਤ ਕਰਨ ਵੇਲੇ ਤਾਂ ਬਹੁਤ ਜ਼ਿਆਦਾ ਸੋਚਿਆ ਜਾਂਦਾ ਹੈ ਕਿ ਅਸੀਂ ਬੱਚਾ ਲੈਣਾ ਹੈ ਜਾਂ ਨਹੀਂ ਲੈਣਾ। ਹੁਣ ਇਹ ਵਰਤਾਰਾ ਉਵੇਂ ਨਹੀਂ ਰਿਹਾ ਹੈਗਾ ਕਿ ਕਿਸੇ ਵੀ ਹਾਲਤ ਦੇ ਵਿੱਚ ਬੱਚਾ ਹੋਣਾ ਚਾਹੀਦਾ ਹੈ ਤੇ ਖਾਨਦਾਨ ਬੱਚੇ ਨਾਲ ਚੱਲੂਗਾ। ਅਜੇ ਭਾਰਤੀ ਸਮਾਜਾਂ ਦੇ ਵਿੱਚ ਇਹ ਗੱਲ ਪਈ ਹੈ, ਪਰ ਭਾਰਤੀ ਸਮਾਜ ਦੇ ਵਿੱਚ ਵੀ ਹੁਣ ਇਸ ਵੇਲੇ ਇੱਕ ਸੈਕਸ਼ਨ ਸਾਡੀ ਸੁਸਾਇਟੀ ਦਾ ਇਹੋ ਜਿਹਾ ਹੈ ਜਿਹੜਾ ਮਤਲਬ ਸੰਤਾਨ ਪ੍ਰਾਪਤੀ ਬਾਰੇ ਜਾਂ ਵਿਆਹ ਬਾਰੇ ਜਾਂ ਜਿੰਨੀਆਂ ਸਾਡੀਆਂ ਟ੍ਰੈਡੀਸ਼ਨਲ ਧਾਰਨਾਵਾਂ ਨੇ ਉਹਨਾਂ ਤੇ ਸਵਾਲ ਖੜ੍ਹੇ ਕਰਦਾ ਹੈ ਤੇ ਉਹਨਾਂ ਤੋਂ ਵੱਖਰੇ ਰਾਹ ਅਪਣਾਉਣ ਦੀ ਕੋਸ਼ਿਸ਼ ਕਰਦਾ ਹੈ। ਸੋ ਇੱਕ ਤਾਂ ਮੈਨੂੰ ਇਹ ਲੱਗਦਾ ਹੈ ਕਿ ਸੁੰਨੇ ਵਿਹੜੇ ਦਾ ਕਨਸੈਪਟ ਉਸ ਰੂਪ ਦੇ ਵਿੱਚ ਪ੍ਰਸੰਗਿਕ ਘੱਟ ਰਿਹਾ, ਕਿਉਂਕਿ ਇੱਕ ਤਾਂ ਟੈਕਨੋਲੋਜੀ ਇੰਨੀ ਆ ਗਈ ਤੇ ਉਸ ਟੈਕਨੋਲੋਜੀ ਨਾਲ ਅਸੀਂ ਸੁੰਨੇ ਵਿਹੜਿਆਂ ਨੂੰ ਭਰ ਸਕਦੇ ਹਾਂ ਤੇ ਭਰੇ ਜਾ ਰਹੇ ਨੇ ਲਗਾਤਾਰ। ਸਾਡੇ ਆਲੇ ਦੁਆਲੇ ਰੋਜ਼ ਇਹੋ ਜਿਹੇ ਕੇਸ ਵਾਪਰਦੇ ਨੇ ਕਿ ਤੁਸੀਂ IVF technology ਰਾਹੀਂ, ਹੋਰ ਟੈਕਨੋਲੋਜੀ ਰਾਹੀਂ, ਤੁਸੀਂ ਸਰੋਗੇਸੀ ਦੀਆਂ ਨਵੀਆਂ ਨਵੀਆਂ ਚੀਜ਼ਾਂ ਆ ਗਈਆਂ ਸਾਡੇ ਕੋਲੇ। ਤਾਂ ਅੱਜ ਜਦੋਂ ਕੋਈ ਨਾਟਕ ਲਿਖਦਾ ਤਾਂ ਸਾਨੂੰ ਇਹਨਾਂ ਸਾਰੇ ਜਿਹੜੇ ਕਨਸੈਪਟ ਨੇ, ਜਿਹੜੇ ਨਵੇਂ ਆ ਰਹੇ ਨੇ, ਇਹਨਾਂ ਨੂੰ ਐਡਰੈਸ ਕਰਨਾ ਚਾਹੀਦਾ ਹੈ। ਤੇ ਇਹ ਗੱਲ ਪਹਿਲਾ ਨੁਕਤਾ ਸੀ ਮੇਰਾ ਇਸ ਨਾਟਕ ਦੇ ਪ੍ਰਸੰਗ ਦੇ ਵਿੱਚ। ਦੂਜਾ, ਜਿਹੜੀ ਮੈਂ ਜੇ ਗੱਲ ਕਰਾਂ ਨਾਟਕ ਦੀ ਸੀਨ ਵਾਈਜ਼ ਗੱਲ ਕਰਾਂ ਤਾਂ ਕੁਝ ਜਿਹੜੇ ਨਾਲ ਨਾਲ ਨੁਕਤੇ ਉੱਭਰਦੇ ਨੇ, ਉਹ ਇਹ ਹੈ ਕਿ ਇਹ ਨਾਟਕ ਮੁੱਖ ਤੌਰ ਤੇ ਦੋ ਧਰਾਤਲਾਂ ਤੇ ਕੰਮ ਕਰਦਾ ਹੈ, ਦੋ ਬਿੰਦੂਆਂ ਤੇ ਵਿਕਸਿਤ ਹੁੰਦਾ ਹੈ। ਇੱਕ ਬਿੰਦੂ ਤਾਂ ਜਿਹੜਾ ਮੁੱਖ ਤੌਰ ਤੇ ਇਹਨਾਂ ਨੇ ਉਭਾਰ ਲਿਆ, ਨਾਟਕ ਦਾ ਨਾਮ ਹੀ ਰੱਖਤਾ ਸੁੰਨਾ ਵਿਹੜਾ। ਉਤੋਂ ਹੀ ਕਲੀਅਰ ਵੀ ਹੁੰਦਾ ਹੈ ਕਿ ਨਾਟਕ ਸੰਤਾਨ ਪ੍ਰਾਪਤੀ ਦੀ ਇੱਛਾ ਵਾਲੇ ਪਾਸੇ ਜਾ ਰਿਹਾ ਹੈ ਤੇ ਸੱਚਮੁੱਚ ਸੰਜੀਵਨ ਦੇ ਨਾਟਕ ਦੀ ਸ਼ੁਰੂਆਤ ਵੀ ਉੱਥੋਂ ਹੀ ਹੁੰਦੀ ਹੈ ਤੇ ਨਾਟਕ ਦਾ ਅੰਤ ਵੀ ਉੱਥੋਂ ਹੀ ਹੁੰਦਾ ਹੈ, ਚਾਹੇ ਉਹ ਅੰਤ ਟ੍ਰੈਜਡੀ ਦੇ ਰੂਪ ਦੇ ਵਿੱਚ ਹੀ ਹੁੰਦਾ ਹੈ। ਪਰ ਮੈਨੂੰ ਲੱਗਦਾ ਕਿ ਨਾਟਕ ਦੇ ਵਿੱਚ ਕੋਈ ਇੱਕ ਵੱਖਰਾ ਧਰਾਤਲ ਜਿਹੜਾ ਇੰਟਰੋਡਿਊਸ ਕੀਤਾ ਹੋਇਆ ਹੈ, ਉਹ ਹੈਗਾ ਕਿ ਇੱਕ ਸਾਡਾ ਰਵਾਇਤੀ ਤਰੀਕਾ ਹੈ ਜਿਹਦੇ ਵਿੱਚ ਅੰਧ ਵਿਸ਼ਵਾਸ ਸ਼ਾਮਲ ਨੇ, ਜਿਹਦੇ ਵਿੱਚ ਹੋਰ ਬਹੁਤ ਸਾਰੀਆਂ ਇਹੋ ਜਿਹੀਆਂ ਰਿਚੁਅਲ ਸ਼ਾਮਲ ਨੇ ਜਿਨ੍ਹਾਂ ਦਾ ਸੰਬੰਧ ਬੱਚੇ ਪ੍ਰਾਪਤੀ ਦੇ ਨਾਲ ਜੁੜਦਾ ਹੈ, ਜਾਂ ਉਹਨੂੰ ਪ੍ਰਾਪਤ ਕਰਨ ਦੇ ਨਾਲ ਜਾਂ ਉਹਨੂੰ ਰੋਕਣ ਦੇ ਨਾਲ। ਇਹ ਦੋਨੇ ਚੀਜ਼ਾਂ ਨਾਟਕ ਦੇ ਵਿੱਚ ਨਾਲ ਨਾਲ ਚੱਲ ਰਹੀਆਂ ਨੇ। ਬੜੈਲੋ ਦੇ ਕਰੈਕਟਰ ਰਾਹੀਂ ਉਹਨੂੰ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਰਿਚੁਅਲ ਪੱਧਰ ਤੇ, ਤੇ ਦੂਜੇ ਪਾਸੇ ਜਦੋਂ ਉਹ ਜੋੜਾ ਸਾਧਾਂ ਸੰਤਾਂ ਕੋਲੇ ਜਾਂਦਾ ਹੈ, ਸਾਧੂਆਂ ਕੋਲੇ ਜਾਂਦਾ ਹੈ ਜਾਂ ਉਹ ਪੰਡਤਾਂ ਕੋਲੇ ਜਾਂਦਾ ਹੈ, ਤਾਂ ਉਸ ਨੂੰ ਪ੍ਰਾਪਤ ਕਰਨ ਲਈ ਰਿਚੁਅਲ ਕੀਤੀਆਂ ਜਾਂਦੀਆਂ ਨੇ। ਸੋ ਇੱਕ ਧਰਾਤਲ ਤਾਂ ਰਿਚੁਅਲ ਦਾ ਹੈ, ਇੱਕ ਧਰਾਤਲ ਮੈਡੀਕਲ ਸਾਇੰਸ ਦਾ ਹੈ। ਦੋ ਚੀਜ਼ਾਂ ਨਾਲੋਂ ਨਾਲ ਚੱਲ ਰਹੀਆਂ ਨੇ। ਤੇ ਫਿਰ ਮੈਂ ਗੱਲ ਉੱਥੇ ਲੈ ਕੇ ਆ ਰਿਹਾ ਕਿ ਜਦੋਂ 21ਵੀਂ ਸਦੀ ਦੇ ਵਿੱਚ ਆਪਾਂ ਨਾਟਕ ਲਿਖ ਰਹੇ ਹਾਂ ਤਾਂ ਉੱਥੇ ਸਾਨੂੰ ਇਹ ਜ਼ਰੂਰ ਸੋਚਣਾ ਪਊਗਾ ਕਿ ਅਸੀਂ ਐਸਟੈਬਲਿਸ਼ ਕੀ ਕਰਨਾ ਚਾਹੁੰਦੇ ਹਾਂ। ਜਦੋਂ ਇਸ ਨਾਟਕ ਦੇ ਵਿੱਚ ਮੈਡੀਕਲ ਟਰੀਟਮੈਂਟ, ਘਰ ਦੇ ਦੋ ਜੀ ਨੇ ਜਿਹੜੇ ਮੈਡੀਕਲ ਟਰੀਟਮੈਂਟ ਵਾਲੇ ਪਾਸੇ ਜਾ ਰਹੇ ਨੇ, ਪੁੱਤ ਤੇ ਉਹਦਾ ਬਾਪ। ਘਰ ਦਾ ਜਿਹੜਾ ਇੱਕ ਜੀ ਹੈ ਮਾਂ, ਉਹ ਰਿਚੁਅਲ ਵਾਲੇ ਪਾਸੇ ਜਾ ਰਿਹਾ ਹੈ ਤੇ ਇੱਕ ਗੁਆਂਢਣ ਹੈ ਜਿਹੜੀ ਉਹ ਰਿਚੁਅਲ ਦੇ ਰੂਪ ਦੇ ਵਿੱਚ ਉਹਨੂੰ ਰੋਕਣ ਵਾਲੇ ਪਾਸੇ ਜਾ ਰਹੀ ਹੈ। ਸੋ ਤਿੰਨ ਸਾਈਡ ਸਾਨੂੰ ਨਾਟਕ ਦੇ ਵਿੱਚ ਦਿਖਾਈ ਦਿੰਦੀਆਂ ਨੇ। ਤਾਂ ਉਹਦੇ ਵਿੱਚ ਜਿਹੜਾ ਤਾਂ ਪਹਿਲਾ ਅਬੋਰਸ਼ਨ ਹੈ, ਉਹ ਤਾਂ ਮੈਨੂੰ ਲੱਗਦਾ ਕਿ ਸੁਭਾਵਿਕ ਵਰਤਾਰਾ ਹੋ ਸਕਦਾ ਹੈ, ਕਿਸੇ ਵੀ ਘਰ ਦੇ ਵਿੱਚ, ਕਿਸੇ ਵੀ ਪਰਿਵਾਰ ਦੇ ਵਿੱਚ ਇਹ ਗੱਲ ਵਾਪਰ ਸਕਦੀ ਹੈ ਕਿ ਅਸੀਂ ਇੱਕ ਇੱਛਾ ਕਰਦੇ ਹਾਂ, ਉਹਦੇ ਵਿੱਚ ਮੈਰਿਜ ਹੁੰਦੀ ਹੈ, ਮੈਰਿਜ ਤੋਂ ਬਾਅਦ ਸੁਭਾਵਿਕ ਤੌਰ ਤੇ ਪ੍ਰੈਗਨੈਂਸੀ ਹੁੰਦੀ ਹੈ, ਪ੍ਰੈਗਨੈਂਸੀ ਤੋਂ ਬਾਅਦ ਡਿਫੈਕਟ ਵੀ ਪੈ ਜਾਂਦੇ ਨੇ ਤੇ ਕਈ ਵਾਰੀ ਸਥਿਤੀ ਅਬੋਰਸ਼ਨ ਤੱਕ ਹੋ ਜਾਂਦੀ ਹੈ। ਪਰ ਜਦੋਂ ਨਾਟਕ ਉਸ ਤੋਂ ਅੱਗੇ ਤੁਰਦਾ ਹੈ, ਉਦੋਂ ਸਥਿਤੀਆਂ ਮੈਨੂੰ ਲੱਗਦਾ ਕਿ ਉਸ ਪਾਸੇ ਨਹੀਂ ਜਾਣੀਆਂ ਚਾਹੀਦੀਆਂ ਸੀ ਜਿਹੜੇ ਪਾਸੇ ਚਲੀਆਂ ਗਈਆਂ, ਕਿਉਂਕਿ ਉਹਦਾ ਮੈਡੀਕਲ ਟਰੀਟਮੈਂਟ ਵੀ ਚੱਲ ਰਿਹਾ ਹੈ ਤੇ ਦੋ ਕਰੈਕਟਰ ਨੋਇੰਗਲੀ ਮੈਡੀਕਲ ਟਰੀਟਮੈਂਟ ਨੂੰ ਸਪੋਰਟ ਕਰ ਰਹੇ ਨੇ ਤੇ ਉਹ ਮੈਨੂੰ ਲੱਗਦਾ ਹੈ ਕਿ ਇਨਡਾਇਰੈਕਟਲੀ ਆਪਣੇ ਆਪ ਦੇ ਵਿੱਚ ਇੱਕ ਖਾਸ ਕਿਸਮ ਦੀ ਤਰਕਸ਼ੀਲਤਾ ਹੈ, ਇੱਕ ਵਿਗਿਆਨਿਕ ਦ੍ਰਿਸ਼ਟੀਕੋਣ ਹੈ ਕਿ ਨਹੀਂ, ਆਪਾਂ ਸਾਧਾਂ ਕੋਲੇ ਨਹੀਂ ਜਾਣਾ। ਈਵਨ ਸਾਧ ਨੂੰ ਕੁੱਟਦੇ ਵੀ ਨੇ ਉਹ, ਜਿਹੜਾ ਬਾਕੀ ਪਰਿਵਾਰ ਰਲ ਕੇ, ਜਿਹੜੇ ਹੈਗੇ ਨੇ ਮੁੰਡਾ ਜਾਂ ਉਹਦੇ ਦੋਸਤ ਰਲ ਕੇ, ਹਨਾ। ਤਾਂ ਉੱਥੇ ਜਾ ਕੇ ਤੁਸੀਂ ਇਨਸੀਡੈਂਟਲੀ ਕੋਈ ਘਟਨਾ ਵਿੱਚ ਲੈ ਆਉਂਦੇ ਹੋ ਕਿ ਉਹਨੂੰ ਹਾਰਟ ਦੀ ਪ੍ਰੋਬਲਮ ਆ ਗਈ, ਪਹਿਲਾਂ ਉਹਦੀ ਨੂੰਹ ਦੀ ਡੈਥ ਹੋ ਗਈ, ਫਿਰ ਉਹਦੇ ਮੁੰਡੇ ਦੀ ਡੈਥ ਹੋ ਗਈ, ਫਿਰ ਉਹ ਇਕੱਲੇ ਰਹਿ ਗਏ। ਮੈਨੂੰ ਇਹ ਲੱਗਦਾ ਹੈ ਕਿ ਇਹ ਨਾ ਇੱਕ ਮੈਨੇਜਡ ਡਾਇਰੈਕਸ਼ਨ ਹੋ ਗਈ ਨਾਟਕ ਦੀ, ਇਹ ਸੁਭਾਵਿਕ ਡਾਇਰੈਕਸ਼ਨ ਨਹੀਂ ਰਹੀ। ਜਦੋਂ ਕੋਈ ਵੀ ਲੇਖਕ ਪਹਿਲਾਂ ਐਂਡ ਨਿਰਧਾਰਤ ਕਰ ਲੈਂਦਾ ਨਾ ਕਿਸੇ ਰਚਨਾ ਦਾ, ਤੇ ਐਂਡ ਦੇ ਮੁਤਾਬਕ ਫਿਰ ਸਥਿਤੀਆਂ ਨੂੰ ਵਿਉਂਤਣ ਲੱਗ ਜਾਂਦਾ ਹੈ।
ਤਾਂ ਉਦੋਂ ਫਿਰ ਨਾਟਕ ਜਾਂ ਕੋਈ ਵੀ ਰਚਨਾ ਮਕੈਨੀਕਲ ਹੋ ਜਾਂਦੀ ਹੈ। ਜਦੋਂ ਤੱਕ ਪਹਿਲਾ ਅਬੋਰਸ਼ਨ ਹੁੰਦਾ, ਉਦੋਂ ਤੱਕ ਨਾਟਕ ਸੁਭਾਵਿਕ ਹੈ, ਪਰ ਉਸ ਤੋਂ ਬਾਅਦ ਨਾਟਕ ਮੈਨੇਜਡ ਹੋ ਗਿਆ। ਹੁਣ ਜੇ ਮਤਲਬ ਹਾਰਟ ਦੀ ਗੱਲ ਆਉਂਦੀ ਹੈ ਤਾਂ ਕਿਤੇ ਨਾ ਕਿਤੇ ਉਹ ਗੱਲ ਬਿਲਡ ਹੋਣੀ ਚਾਹੀਦੀ ਸੀ ਨਾਟਕ ਦੇ ਵਿੱਚ ਕਿ ਇਸ ਨੂੰ ਕੋਈ ਹਾਰਟ ਦੀ ਪ੍ਰੋਬਲਮ ਚੱਲ ਰਹੀ ਹੈ। ਅਣਕਿਆਸੇ ਰੂਪ ਦੇ ਵਿੱਚ ਇੱਕ ਘਟਨਾ ਵਾਪਰ ਗਈ ਤੇ ਸਾਰੇ ਨਾਟਕ ਨੂੰ ਤੁਸੀਂ ਮੋੜਤਾ ਉਧਰ। ਇਹ ਤਾਂ ਨਾਟਕ ਦੇ ਵਿੱਚ ਤਾਂ ਮਤਲਬ ਤੁਸੀਂ ਇਹ ਚਾਹੁੰਦੇ ਸੀ ਕਿ ਮੈਂ ਐਂ ਕਰਾਂ, ਮੇਰਾ ਨਾਟਕ ਉੱਥੇ ਪਹੁੰਚੇ, ਇਸ ਕਰਕੇ ਮੈਂ ਘਟਨਾ ਜਦੋਂ ਵੀ ਕੋਈ ਘਟਨਾ ਵਾਪਰਦੀ ਹੈ ਨਾ, ਉਸ ਘਟਨਾ ਦਾ ਗਰਾਊਂਡ ਹੋਣਾ ਚਾਹੀਦਾ ਹੈ ਸਾਡੇ ਕੋਲ। ਜਦੋਂ ਬਿਨਾਂ ਗਰਾਊਂਡ ਤੋਂ ਕੋਈ ਘਟਨਾ ਵਾਪਰੂਗੀ ਤਾਂ ਉਹ ਅਸੁਭਾਵਿਕ ਹੋ ਜਾਊਗੀ ਤੇ ਰਚਨਾ ਮਕੈਨੀਕਲ ਹੋ ਜਾਂਦੀ ਹੈ। ਦੂਜੀ ਘਟਨਾ ਦਾ, ਹਾਰਟ ਅਟੈਕ ਵਾਲੀ ਘਟਨਾ ਦਾ ਕੋਈ ਗਰਾਊਂਡ ਨਹੀਂ ਹੈਗਾ ਨਾਟਕ 'ਚ ਕਿਤੇ ਵੀ। ਇਹਨੂੰ ਅਸੀਂ ਇੱਕ ਰਿਪਰੈਜ਼ੈਂਟੇਟਿਵ ਰਿਐਲਿਟੀ ਵੀ ਕਹਿੰਦੇ ਆ ਲਿਟਰੇਚਰ ਦੇ ਵਿੱਚ, ਕਿ ਐਕਸੈਪਸ਼ਨਲ ਤੌਰ ਤੇ ਸਮਾਜ 'ਚ ਕੁਝ ਵੀ ਵਾਪਰ ਸਕਦਾ, ਹਾਰਟ ਅਟੈਕ ਵੀ ਹੋ ਸਕਦਾ ਹੈਗਾ, ਪਰ ਕਿਸੇ ਦੇ ਘਰ ਦੇ ਵਿੱਚ ਹਾਰਟ ਅਟੈਕ ਹੋਣਾ ਇਹ ਇੰਡੀਵਿਜੂਅਲ ਰਿਐਲਿਟੀ ਤਾਂ ਹੈਗੀ ਹੈ, ਇਹ ਰਿਪਰੈਜ਼ੈਂਟੇਟਿਵ ਰਿਐਲਿਟੀ ਨਹੀਂ ਹੈਗੀ। ਇਹਨੂੰ ਤੁਸੀਂ ਇੱਕ ਟ੍ਰੈਂਡ ਦੇ ਰੂਪ ਦੇ ਵਿੱਚ ਨਹੀਂ ਸਥਾਪਿਤ ਕਰ ਸਕਦੇ ਹੈਗੇ। ਜੇ ਤੁਸੀਂ ਇਹ ਲਿਆਉਣਾ ਚਾਹੁੰਦੇ ਸੀ ਤਾਂ ਕਿਤੇ ਨਾ ਕਿਤੇ ਉਹਦਾ ਕੋਈ ਗਰਾਊਂਡ ਹੋਣਾ ਚਾਹੀਦਾ ਸੀ ਕਿ ਉਹਨੂੰ ਪਹਿਲਾਂ ਕੋਈ ਸਿੰਪਟਮ ਹੋਣੇ ਚਾਹੀਦੇ ਸੀ ਉਹ ਜਿਹੇ। ਉਹਨਾਂ ਸਿੰਪਟਮ ਦੇ ਵਿੱਚੋਂ ਤੁਹਾਡੇ ਦਰਸ਼ਕ ਦੇ ਨਾਲ ਨਾਲ ਚੱਲਦੀ ਗੱਲ ਇਹ ਕਿ ਉਹਨੂੰ ਹਾਰਟ ਦੀ ਪ੍ਰੋਬਲਮ ਹੀ ਹੈ, ਕਿਤੇ ਇਹ ਨਾ ਆ ਜੇ ਪ੍ਰੋਬਲਮ ਨਾਲ। ਪਹਿਲਾਂ ਕਿਤੇ ਵੀ ਕੋਈ ਸਾਈਨ ਨਹੀਂ ਹੈਗਾ ਸਾਰੇ ਨਾਟਕ ਦੇ ਵਿੱਚ, ਪਰ ਤੁਸੀਂ ਕਿਉਂਕਿ ਇੱਕ ਐਂਡ ਮਿੱਥ ਲਿਆ ਕਿ ਮੈਂ ਉੱਥੇ ਲੈ ਕੇ ਜਾਣਾ, ਇਸ ਕਰਕੇ ਤੁਹਾਡਾ ਉਸ ਕਰੈਕਟਰ ਨੂੰ ਮਾਰਨਾ ਜ਼ਰੂਰੀ ਸੀ, ਫਿਰ ਉਸ ਕਰੈਕਟਰ ਦੀ ਰਿਐਕਸ਼ਨ ਦੂਜੇ ਕਰੈਕਟਰ ਨੂੰ ਮਾਰਨਾ ਜ਼ਰੂਰੀ ਸੀ, ਤਾਂ ਤੁਹਾਡਾ ਉਹ ਐਂਡ ਹੋਣਾ ਸੀ ਜਿੱਥੇ ਤੁਸੀਂ ਲੈ ਕੇ ਜਾਣਾ ਚਾਹੁੰਦੇ ਸੀ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਨਾਟਕ ਅਸੁਭਾਵਿਕਤਾ ਦਾ ਸ਼ਿਕਾਰ ਹੁੰਦਾ ਹੈ। ਤੇ ਦੂਜਾ ਜਿਹੜਾ ਬਹੁਤ ਮਹੱਤਵਪੂਰਨ ਨੁਕਤਾ ਨਾਟਕ ਦੇ ਵਿੱਚ ਛੁੱਟ ਜਾਂਦਾ ਹੈ, ਮੈਨੂੰ ਇਹ ਲੱਗਦਾ ਕਿ ਇਹ ਨਾਟਕ ਉੱਥੇ ਜਾਣ ਦੀ ਬਜਾਏ ਜਿੱਥੇ ਅਸੀਂ ਇਹਨੂੰ ਸੰਤਾਨ ਪ੍ਰਾਪਤੀ ਦੇ ਨਾਲ ਜੋੜ ਕੇ ਸੁੰਨੇ ਵਿਹੜੇ ਤੱਕ ਲੈ ਕੇ ਜਾਂਦੇ ਹਾਂ, ਉਹਦੀ ਬਜਾਏ ਜੇ ਦੂਜੀ ਵਾਰੀ ਪ੍ਰੈਗਨੈਂਸੀ ਉਹਦੀ ਮੈਚੁਰ ਹੋ ਜਾਂਦੀ, ਘਰ ਦੇ ਵਿੱਚ ਖੁਸ਼ੀਆਂ ਆਉਂਦੀਆਂ, ਜਿੱਥੋਂ ਨਾਟਕ ਜਸ਼ਨ ਤੋਂ ਸ਼ੁਰੂ ਹੋਇਆ ਸੀ ਤੇ ਨਾਟਕ ਜਸ਼ਨ ਤੇ ਮੁੱਕ ਜਾਂਦਾ, ਤਾਂ ਨਾਟਕ ਨੇ ਬਹੁਤ ਸਾਰੇ ਮਸਲੇ ਹੱਲ ਕਰ ਦੇਣੇ ਸੀ। ਪਹਿਲਾ ਮਸਲਾ ਇਹ ਹੱਲ ਕਰ ਦੇਣਾ ਸੀ ਕਿ ਅਸੀਂ ਇੱਕ ਵਿਗਿਆਨ ਵਾਲੇ ਪਾਸੇ ਜਾ ਰਹੇ ਹਾਂ ਤੇ ਅੱਜ ਦੇ ਦੌਰ ਦੇ ਵਿੱਚ ਟੂਣੇ ਟਾਮਣ, ਸਾਧ ਸੰਤ, ਐਰਾ ਵਗੈਰਾ ਕੁਝ ਨਹੀਂ ਹੈਗਾ। ਵਿਗਿਆਨ ਇੱਕ ਬਹੁਤ ਵੱਡੀ ਸੱਚਾਈ ਹੈ ਤੇ ਵਿਗਿਆਨ ਸਾਡੇ ਘਰਾਂ ਦੇ ਵਿੱਚ ਖੁਸ਼ੀਆਂ ਲੈ ਕੇ ਆ ਸਕਦਾ ਹੈ। ਹਾਂ, ਉਹਦੇ ਕੁਝ ਪੱਖ, ਮੈਂ ਪਿਛਲੇ ਦਿਨਾਂ 'ਚ ਇੱਕ ਨਾਟਕ ਕੇਵਲ ਧਾਲੀਵਾਲ ਦਾ, ਉਹਨਾਂ ਦੀ ਮੈਂ ਕਿਤਾਬ ਦੀ ਭੂਮਿਕਾ ਲਿਖ ਰਿਹਾ ਸੀ, ਉਹਨਾਂ ਦਾ ਵੀ ਇੱਕ ਨਾਟਕ ਹੈ ਇਸ ਕਿਸਮ ਦਾ। ਉਹਨਾਂ ਨੇ ਆਪਣੇ ਨਾਟਕ ਨੂੰ ਇਸ ਦਿਸ਼ਾ ਦੇ ਵਿੱਚ ਤੋਰਿਆ। ਉਹਨਾਂ ਨੇ ਸਰੋਗੇਸੀ ਤੇ ਵੀ ਚਰਚਾ ਕੀਤੀ, ਉਹਨਾਂ ਨੇ IVF ਤੇ ਵੀ ਚਰਚਾ ਕੀਤੀ, ਕੁੱਖ ਕਿਰਾਏ ਤੇ ਲੈਣ ਦੇਣ ਦੇ ਨਾਲ ਜਿਹੜੀਆਂ ਨੈਤਿਕਤਾਵਾਂ ਜੁੜੀਆਂ ਹੋਈਆਂ ਨੇ ਉਹਨਾਂ ਤੇ ਵੀ ਚਰਚਾ ਕੀਤੀ। ਪਰ ਇਹ ਨਾਟਕ ਉਸ ਟਰੈਕ ਨੂੰ ਛੱਡ ਗਿਆ ਜਿਹੜੇ ਟਰੈਕ ਤੇ ਮੈਨੂੰ ਲੱਗਦਾ ਕਿ ਉਹ ਟਰੈਕ ਬਹੁਤ ਵਧੀਆ ਚੱਲ ਰਿਹਾ ਸੀ। ਨਾਟਕ ਦੇ ਦੋਨੇ ਚੀਜ਼ਾਂ ਨਾਲੋਂ ਨਾਲ ਚੱਲ ਰਹੀਆਂ ਨੇ, ਰਿਚੁਅਲ ਚੱਲ ਰਹੀਆਂ ਨੇ, ਨਾਲ ਨਾਲ ਅੰਧ ਵਿਸ਼ਵਾਸ ਚੱਲ ਰਿਹਾ, ਨਾਲ ਨਾਲ ਮੈਡੀਕਲ ਟੈਕਨੋਲੋਜੀ ਚੱਲ ਰਹੀ ਹੈ, ਨਾਲੋਂ ਨਾਲ ਰਿਪੋਰਟਾਂ ਵੀ ਆ ਜਾਂਦੀਆਂ ਨੇ ਕਿ ਰਿਪੋਰਟਾਂ ਠੀਕ ਨੇ, ਪਰ ਨਾਟਕ ਉੱਥੇ ਨਹੀਂ ਜਾ ਰਿਹਾ ਸੀ ਜਿੱਥੇ ਸੰਜੀਵਨ ਲੈ ਕੇ ਜਾਣਾ ਚਾਹੁੰਦਾ ਸੀ।
ਇਸ ਕਰਕੇ ਨਾਟਕ ਨੂੰ ਮੋੜ ਦਿੱਤਾ ਗਿਆ ਤੇ ਉਹੀ ਮੋੜ ਨਾਟਕ ਵਾਸਤੇ ਸਭ ਤੋਂ ਵੱਧ ਖਤਰਨਾਕ ਸਾਬਤ ਹੋਇਆ। ਉਦੋਂ ਬਾਅਦ ਨਾਟਕ ਐਂਟੀ ਕਲਾਈਮੈਕਸ ਹੋ ਗਿਆ। ਬੰਦੇ ਨੂੰ ਲੱਗਦਾ ਸੀ ਕਿ ਨਾਟਕ ਹੁਣ ਸਿਖਰ ਤੇ ਪਹੁੰਚ ਗਿਆ ਤੇ ਨਾਟਕ ਸਿਖਰ ਤੇ ਜਾ ਵੀ ਰਿਹਾ ਸੀ, ਪਰ ਜਦੋਂ ਅਸੀਂ ਉਦੋਂ ਬਾਅਦ ਆਪਣੀ ਮਰਜ਼ੀ ਨਾਲ ਘਟਨਾਵਾਂ ਨੂੰ ਮੋੜਨਾ ਸ਼ੁਰੂ ਕੀਤਾ ਤਾਂ ਉਦੋਂ ਬਾਅਦ ਜਿਹੜਾ ਦਰਸ਼ਕ ਹੈ ਉਹ ਨਾਟਕ ਨਾਲੋਂ ਟੁੱਟਣਾ ਸ਼ੁਰੂ ਹੋਇਆ, ਕਿਉਂਕਿ ਉਹ ਸਾਰਾ ਨਾਟਕ ਅਸੁਭਾਵਿਕ ਹੋ ਗਿਆ ਤੇ ਨਾਟਕ ਲਟਕ ਗਿਆ। ਉਸ ਤੋਂ ਬਾਅਦ ਤੁਸੀਂ 1.5 ਪੌਣੇ 2 ਘੰਟੇ ਦੇ ਨਾਟਕ ਨੂੰ ਜੇ ਐਂਟੀ ਕਲਾਈਮੈਕਸ ਤੋਰ ਦਿੰਦੇ ਹੋ ਤਾਂ ਤੁਸੀਂ ਦਰਸ਼ਕਾਂ ਨੂੰ ਵੀ ਨਾਲ ਨਹੀਂ ਜੋੜ ਸਕਦੇ ਹੈਗੇ। ਸੋ ਨਾ ਤਾਂ ਤੁਸੀਂ ਕੰਟੈਂਟ ਵਾਈਜ਼ ਉਹ ਸਿੱਟੇ ਕੱਢ ਸਕੇ ਜਿਹੜੇ ਸਿੱਟਿਆਂ ਤੇ ਚਰਚਾ ਨਾਟਕ ਤੇ ਹੋ ਸਕਦੀ ਸੀ, ਬਹੁਤ ਇੰਪੋਰਟੈਂਟ ਸੀ, ਤੇ ਨਾ ਤੁਸੀਂ ਕਮਿਊਨੀਕੇਸ਼ਨ ਦੀ ਪੱਧਰ ਤੇ, ਰੰਗਮੰਚ ਦੀ ਪੱਧਰ ਤੇ ਦਰਸ਼ਕਾਂ ਨੂੰ ਉਸ ਸਟੇਜ ਤੇ ਜਿਵੇਂ ਪਹਿਲੇ ਅੱਧ ਦੇ ਵਿੱਚ ਦਰਸ਼ਕ ਨਾਲ ਜੁੜਦਾ ਨਾ, ਉਹ ਦੂਜੇ ਅੱਧ ਦੇ ਵਿੱਚ ਨਾਟਕ ਨਾਲੋਂ ਟੁੱਟਣਾ ਸ਼ੁਰੂ ਹੋ ਜਾਂਦਾ ਤੇ ਐਂਡ ਤੇ ਜਾ ਕੇ ਤਾਂ ਨਾਟਕ ਬਹੁਤ ਜ਼ਿਆਦਾ ਇਹ ਲੱਗਦਾ ਕਿ ਹੁਣ ਸੰਜੀਵਨ ਬੋਲ ਰਿਹਾ ਸਾਰਾ ਕੁਝ। ਸੋ ਇਹ ਮੈਨੂੰ ਲੱਗਦਾ ਹੈ ਇਹਦੇ ਵਿੱਚ ਵਿੱਚ ਜਿਹੜੀਆਂ ਕੁਝ ਗੱਲਾਂ ਮੈਂ ਹੋਰ ਨਿੱਕੇ ਨਿੱਕੇ ਨੁਕਤੇ, ਵੱਡਾ ਨੁਕਤਾ ਮੇਰੇ ਮੇਜਰ ਨੁਕਤਾ ਇਹੀ ਹੈ, ਇਹ ਤੇ ਤੁਸੀਂ ਚਰਚਾ ਕਰ ਸਕਦੇ ਹੋ, ਇਹ ਗੱਲ ਠੀਕ ਜਾਂ ਗਲਤ ਹੋ ਸਕਦੀ ਹੈ, ਪਰ ਮੈਨੂੰ ਇਹ ਲੱਗਦਾ ਕਿ ਨਾਟਕ ਇੱਕ ਤਾਂ ਮੈਡੀਕਲ ਟੈਕਨੋਲੋਜੀ ਵਾਲੇ ਪਾਸੇ ਠੀਕ ਜਾ ਰਿਹਾ ਸੀ ਤੇ ਨਾਟਕ ਨੂੰ ਉੱਥੇ ਲਿਜਾ ਕੇ ਛੱਡ ਦੇਣਾ ਚਾਹੀਦਾ ਸੀ। ਉਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਸੀ। ਸਾਨੂੰ ਇਹ ਭਰਮ ਨਹੀਂ ਹੋਣਾ ਚਾਹੀਦਾ ਹੁੰਦਾ ਕਿ ਟ੍ਰੈਜਡੀ ਵਾਲੇ ਰਚਨਾਵਾਂ ਹੀ ਜ਼ਿਆਦਾ ਵਧੀਆ ਹੁੰਦੀਆਂ। ਕਈ ਵਾਰੀ ਸਾਨੂੰ ਇਹ ਲੱਗਦਾ ਕਿ ਜਿੰਨੀ ਦੇਰ ਤੱਕ ਲੋਕ ਰੋਂਦੇ ਨਹੀਂ ਨਾ, ਲੋਕਾਂ ਦੇ ਹੰਝੂ ਨਹੀਂ ਆਉਂਦੇ ਹੈਗੇ, ਉਨੀ ਦੇਰ ਤੱਕ ਸਾਨੂੰ ਲੱਗਦਾ ਕਿ ਸਾਡੀ ਰਚਨਾ ਸਫਲ ਨਹੀਂ ਹੁੰਦੀ ਹੈਗੀ। ਅਸੀਂ ਕਈ ਵਾਰੀ ਨਾ ਜਾਣਬੁੱਝ ਕੇ ਲਿਟਰੇਚਰ ਵਾਲੇ ਜਾਣਬੁੱਝ ਕੇ ਟ੍ਰੈਜਡੀਆਂ ਵਾਲੇ ਪਾਸੇ ਲੈ ਜਾਂਦੇ ਹਾਂ, ਜਦੋਂ ਕਿ ਇਸ ਨਾਟਕ ਨੂੰ ਬਹੁਤ ਸੌਖੇ ਤਰੀਕੇ ਨਾਲ ਬੜੇ ਬੜੇ ਤਣਾਅ ਇੱਕ ਪਰਿਵਾਰ ਦੇ ਵਿੱਚ ਆਏ, ਉਹਨਾਂ ਤਣਾਵਾਂ ਦੇ ਵਿੱਚੋਂ ਨਿਕਲ ਕੇ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਬਣਿਆ, ਤੇ ਜੇ ਨਾਟਕ ਜਸ਼ਨ ਦੇ ਵਿੱਚ ਖਤਮ ਹੋ ਜਾਂਦਾ ਤੇ ਸੁੰਨਾ ਵਿਹੜਾ ਭਰਿਆ ਵਿਹੜੇ 'ਚ ਕਨਵਰਟ ਹੋ ਜਾਂਦਾ, ਤਾਂ ਮੈਨੂੰ ਲੱਗਦਾ ਕਿ ਨਾਟਕ ਜ਼ਿਆਦਾ ਸੋਹਣਾ ਹੋ ਸਕਦਾ ਸੀ। ਇਹ ਮੇਰੀ ਨਿੱਜੀ ਰਾਏ ਹੈ। ਨਿੱਕੇ ਨਿੱਕੇ ਨੁਕਤੇ ਜਿਹੜੇ ਮੈਂ ਦੋ ਤਿੰਨ ਹੋਰ ਉਠਾਉਣੇ ਨੇ, ਤੋਂ ਬਾਅਦ ਮੈਂ ਆਪਣੀ ਗੱਲ ਖਤਮ ਕਰੂੰਗਾ। ਜਿਵੇਂ ਸ਼ੁਰੂ 'ਚ ਹੀ ਨਾ ਇੱਕ ਗੱਲ ਆ ਰਹੀ ਹੈ, ਬਿੱਲੀ ਮਾਰਨੀ ਹੈ ਨਾ, ਸਾਰੇ ਆਪਾਂ ਸਮਝ ਜਾਂਦੇ ਹਾਂ ਕਿ ਗੱਲ ਕਿੱਥੇ ਹੋ ਰਹੀ ਹੈ। ਫਿਰ ਉਸ ਤੋਂ ਬਾਅਦ ਕਿ ਰਾਤ ਮੈਂ ਦਾਰੂ ਪੀ ਕੇ ਤੇਰੀ ਭਾਬੀ ਕੁੱਟੀ। ਇਹ ਜਿਹੜੀਆਂ ਮੈਨੂੰ ਲੱਗਦਾ ਕਿ ਕੁੱਟਣਾ ਪਹਿਲੀ ਗੱਲ ਤਾਂ ਨਾ ਸੌਖਾ ਨਹੀਂ ਹੁੰਦਾ ਹੈਗਾ, ਕੁੱਟਣ ਦਾ ਵੀ ਕੋਈ ਗਰਾਊਂਡ ਹੁੰਦਾ ਹੈ। ਫਿਰ ਜੇ ਕੁੱਟਦਾ, ਕੁੱਟਣ ਤੋਂ ਬਾਅਦ ਕੁੱਟਣ ਦਾ ਰਿਐਕਸ਼ਨ ਅਗਲੇ ਸਾਰੇ ਨਾਟਕ ਤੇ ਪੈਂਦਾ। ਫਿਰ ਤੁਸੀਂ ਉਦੋਂ ਥੋੜ੍ਹੇ ਦੇਰ ਬਾਅਦ ਹੀ ਨਾਟਕ ਨੂੰ ਨਾਰਮਲ ਕਰ ਦਿੰਦੇ ਹੋ। ਫਿਰ ਦਾਰੂ ਪੀਣ ਦਾ ਉੱਥੇ ਕੋਈ ਪਰਪਸ ਬਹੁਤ ਸਮਝ ਨਹੀਂ ਆਉਂਦਾ ਹੈਗਾ ਕਿ ਦੋ ਬੰਦੇ ਬਾਰ-ਬਾਰ ਉਹਨੂੰ ਦਾਰੂ ਪਿਆਉਂਦੇ ਨੇ, ਦਾਰੂ ਪੀ ਕੇ ਤੂੰ ਬਿੱਲੀ ਮਾਰਨੀ ਹੈ, ਤੂੰ ਆਹ ਕਰਨਾ ਹੈ। ਜਿੰਨੀ ਦੇਰ ਤੱਕ ਤੁਹਾਡੀਆਂ ਘਟਨਾਵਾਂ ਦਾ ਨਾ, ਘਟਨਾਵਾਂ ਹੋ ਸਕਦੀਆਂ ਨੇ ਇਸ ਤਰ੍ਹਾਂ ਦੀਆਂ, ਪਰ ਇਹਨਾਂ ਘਟਨਾਵਾਂ ਪਿੱਛੇ ਕੋਈ ਪਰਪਸ ਹੋਣਾ ਚਾਹੀਦਾ ਕਿ ਤੁਸੀਂ ਇਹਨਾਂ ਘਟਨਾਵਾਂ ਰਾਹੀਂ ਕੀ ਸਿੱਧ ਕਰਨਾ ਚਾਹੁੰਦੇ ਹੋ। ਜੇ ਤਾਂ ਉਹ ਘਟਨਾ ਨਾਟਕ ਦੇ ਕੰਟੈਂਟ ਤੇ ਜਾਂ ਨਾਟਕ ਦੀ ਦਿਸ਼ਾ ਤੇ ਕੋਈ ਪ੍ਰਭਾਵ ਪਾ ਰਹੀ ਹੈ, ਮੈਨੂੰ ਇਹ ਲੱਗਦਾ ਸੀ ਕਿ ਜਦੋਂ ਉਹਨੇ ਕਿਹਾ ਕਿ ਅੱਜ ਮੈਂ ਤੇਰੀ ਭਾਬੀ ਕੁੱਟੀ, ਜਦੋਂ ਕੁੱਟਦਾ ਮੈਨੂੰ ਲੱਗਦਾ ਕਿ ਕੁੱਟਣ ਦੀ ਘਟਨਾ ਨਾਟਕ ਨੂੰ ਕਿਤੇ ਪ੍ਰਭਾਵਿਤ ਕਰੂਗੀ ਅੱਗੇ ਜਾ ਕੇ, ਪਰ ਉਸੇ ਸੀਨ ਦੇ ਐਂਡ ਤੇ ਜਾ ਕੇ ਕੁੜੀ ਮੁਸਕਰਾਉਣ ਲੱਗ ਜਾਂਦੀ ਹੈ। ਕੁੱਟਣਾ ਅੱਜ ਦੇ ਦੌਰ ਦੇ ਵਿੱਚ, 21ਵੀਂ ਸਦੀ ਦੇ ਦੌਰ ਦੇ ਵਿੱਚ ਜਿਹੜੀ ਵਾਇਲੈਂਸ ਹੈ ਔਰਤ ਦੇ ਖਿਲਾਫ, ਇਹ ਬਹੁਤ ਨੈਗੇਟਿਵ ਵੀ ਹੈ ਤੇ ਬਹੁਤ ਵੱਡੀ ਗੱਲ ਵੀ ਹੈ। ਇਸ ਇੱਕ ਇਸ਼ੂ ਤੇ ਤਾਂ ਵੱਡੇ ਵੱਡੇ ਤਲਾਕ ਹੋ ਜਾਂਦੇ ਨੇ, ਕੇਸ ਹੋ ਜਾਂਦੇ ਨੇ ਨਾਲ ਦੀ ਨਾਲ ਹੁਣ ਤਾਂ ਇਸ ਦੌਰ ਦੇ ਵਿੱਚ। ਤੇ ਤੁਸੀਂ ਘਟਨਾ ਨੂੰ ਇੰਨਾ ਨਾਰਮਲਾਈਜ਼ ਕਰਕੇ ਛੱਡ ਦਿੰਦੇ ਹੋ ਕਿ ਰਾਤ ਨੂੰ ਕੁੱਟੀ, ਸਵੇਰੇ ਨੂੰ ਉਹ ਤੁਹਾਨੂੰ ਚੌਂਕੇ ਚੜ੍ਹ ਕੇ ਕੜਾਹ ਬਣਾ ਕੇ ਦੇ ਰਹੀ ਹੈ। ਸੋ ਜਦੋਂ ਮੈਂ ਨਹੀਂ ਕਹਿੰਦਾ ਕਿ ਨਾਟਕ 'ਚ ਘਟਨਾ ਨਹੀਂ ਵਾਪਰ ਸਕਦੀਆਂ, ਅੱਜ ਵੀ ਕੁੱਟਦੇ ਨੇ ਲੋਕ, ਪਰ ਕੁੱਟਣਾ ਇੱਕ ਇਸ਼ੂ ਹੁੰਦਾ ਵੱਡਾ, ਕੁੱਟਣ ਦਾ ਵੀ ਆਧਾਰ ਹੁੰਦਾ ਹੈ ਤੇ ਕੁੱਟਣ ਤੋਂ ਬਾਅਦ ਉਹਦੇ ਇਫੈਕਟ ਵੀ ਹੁੰਦੇ ਨੇ ਬਹੁਤ ਸਾਰੇ। ਇਹ ਦੋਨੇ ਚੀਜ਼ਾਂ ਨਾਟਕ ਦੇ ਵਿੱਚੋਂ ਮਿਸਿੰਗ ਨੇ। ਬਿੱਲੀ ਮਾਰਨੀ ਆਪਾਂ ਜ਼ਿਆਦਾ ਨੂੰ ਸਿਰਫ ਇੰਜੋਏ ਦੇ ਤੌਰ ਤੇ ਕਰ ਰਹੇ ਹਾਂ, ਤੇ ਇੰਜੋਏ ਦੇ ਤੌਰ ਤੇ ਮੈਨੂੰ ਲੱਗਦਾ ਕਿ ਸਾਨੂੰ ਇਹੋ ਜਿਹੀਆਂ ਗੱਲਾਂ ਕਰਨ ਦੀ ਬਹੁਤੀ ਜ਼ਰੂਰਤ ਨਹੀਂ ਹੁੰਦੀ ਹੈਗੀ। ਉਹਨੂੰ ਬਾਰ-ਬਾਰ ਸ਼ਰਾਬ ਪਿਆਉਣ ਦਾ ਵੀ ਗੱਲ ਸਾਨੂੰ ਉਵੇਂ ਸਮਝ ਨਹੀਂ ਆ ਰਹੀ ਹੈਗੀ। ਸੋ ਇਹ ਦੋ ਤਿੰਨ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਨਾਟਕ ਦੇ ਵਿੱਚ, ਮੈਨੂੰ ਲੱਗੀਆਂ ਕਿ ਇਹਨਾਂ ਦਾ ਜਾਂ ਤਾਂ ਕੋਈ ਪਰਪਸ ਹੋਣਾ ਚਾਹੀਦਾ ਸੀ, ਕਿਉਂਕਿ ਰਚਨਾ ਦੇ ਵਿੱਚ ਕਿਤੇ ਇਹੋ ਜਿਹੀ ਗੁੰਜਾਇਸ਼ ਨਹੀਂ ਹੁੰਦੀ ਕਿ ਤੁਸੀਂ ਉਹੀ ਚੀਜ਼ਾਂ ਨੂੰ ਇੰਟਰੋਡਿਊਸ ਕਰੀ ਜਾਓ। ਜੇ ਨਾਟਕ ਦੇ ਵਿੱਚ ਆਪਾਂ ਬੋਤਲ ਚੱਕ ਕੇ ਇੱਧਰ ਵੀ ਕਰਦੇ, ਮੈਂ ਮਤਲਬ ਕਾਲਰ ਲੱਗਿਆ ਹੋਇਆ ਸੀ, ਹੈ ਨਾ, ਕਾਲਰ ਲੱਗ ਸਕਦਾ ਕਿਸੇ ਦੇ ਵੀ, ਪਰ ਉਸ ਕਾਲਰ ਦੀ ਕੋਈ ਭੂਮਿਕਾ ਕਿਤੇ ਉਸਦਾ ਜਿਗਰ, ਕਿਤੇ ਉਹਦੀ ਹੈਲਥ ਨਾਲ ਇਸ਼ੂ, 5 ਸਾਲਾਂ ਬਾਅਦ ਵੀ ਕਾਲਰ ਲੱਗਿਆ ਹੋਇਆ, 5 ਸਾਲ ਪਹਿਲਾਂ ਵੀ ਕਾਲਰ ਲੱਗਿਆ ਹੋਇਆ, ਉਹਨੂੰ ਤੁਸੀਂ ਜਸਟੀਫਾਈ ਨਹੀਂ ਕੀਤਾ ਹੈਗਾ। ਨਾਟਕ ਦੇ ਵਿੱਚ ਜੇ ਆਪਾਂ ਬੋਤਲ ਵੀ ਰੱਖੀਏ ਤਾਂ ਉਹਨੂੰ ਜਸਟੀਫਾਈ ਕਰਨਾ ਹੁੰਦਾ ਵੀ ਕਾਹਤੋਂ ਰੱਖੀ ਹੈ ਇਹ। ਸੋ ਇਹੋ ਜਿਹੇ ਨਿੱਕੇ ਨਿੱਕੇ ਜਿਹੜੇ ਨੁਕਤੇ ਨੇ, ਜਦੋਂ ਰੰਗਮੰਚ ਦੇ ਐਂਗਲ ਤੋਂ ਆਪਾਂ ਦੇਖਦੇ ਹਾਂ ਤਾਂ ਇਹਨਾਂ ਦੇ ਜਿਹੜੇ ਵੱਡੇ ਜਿਹੜੇ ਇਫੈਕਟ ਹੁੰਦੇ ਨੇ, ਵੱਡੇ ਪ੍ਰਭਾਵ ਹੁੰਦੇ ਨੇ ਤੇ ਉਹ ਹੋਣੇ ਚਾਹੀਦੇ ਨੇ। ਇੱਕ ਬਹੁਤ ਖੂਬਸੂਰਤ ਸੀਨ ਸੀ ਕਿੰਨਰਾਂ ਵਾਲਾ, ਮੈਨੂੰ ਲੱਗਦਾ ਸੀ ਕਿ ਉਹ ਜਿਹੇ ਸੀਨ ਨੂੰ ਐਲੈਬੋਰੇਟ ਕਰਨਾ ਚਾਹੀਦਾ, ਜਦੋਂ ਕਹਿੰਦੇ ਨੇ ਕਿ ਗੱਡੀ ਸਾਡੀ ਲੈ ਜਾਓ ਤੁਸੀਂ, ਪੈਸੇ ਮੈਂ ਦਿੰਦੀ ਹਾਂ। ਇਹ ਬੜਾ ਖੂਬਸੂਰਤ ਪਲ ਸੀ, ਬਹੁਤ ਖੂਬਸੂਰਤ ਨੁਕਤਾ ਸੀ। ਇਹੋ ਜਿਹੇ ਨੁਕਤੇ ਨੂੰ ਜੇ ਅਸੀਂ ਹੋਰ ਵਧਾਈਏ ਤਾਂ ਇੱਕ ਅਸੀਂ ਥਰਡ ਜੈਂਡਰ ਦਾ ਜਿਹੜਾ ਪੋਜ਼ਿਟਿਵ ਪੱਖ ਹੈ ਉਹ ਵੀ ਸਾਡੇ ਨਾਟਕ ਦੇ ਵਿੱਚ ਆਉਂਦਾ ਹੈ ਤੇ ਉਸ ਤੇ ਹੋਰ ਉਹਨੂੰ ਕੀਤਾ ਜਾ ਸਕਦਾ ਸੀ ਐਡਰੈਸ ਉਸ ਗੱਲ ਨੂੰ। ਇਸ ਤੋਂ ਬਾਅਦ ਇੱਕ ਥਾਂ ਤੇ ਪੇਟੈਂਟ ਵਾਲਾ ਚੱਲਦਾ ਕਿ ਅਮਰੀਕਾ ਨੇ ਪੇਟੈਂਟ ਕਰ ਲਿਆ, ਆਹ ਕਰ ਲਿਆ, ਉਹ ਕਰ ਲਿਆ। ਮੈਨੂੰ ਲੱਗਦਾ ਕਿ ਉਹ ਵੀ ਪ੍ਰਸੰਗ ਤੋਂ ਬਾਹਰ ਦੀਆਂ ਗੱਲਾਂ ਸੀਆਂ। ਨਾਟਕ ਦੇ ਕੰਟੈਂਟ ਨਾਲ ਸਿੱਧੇ ਤੌਰ ਤੇ ਅਮਰੀਕਾ ਦੇ ਪੇਟੈਂਟ ਦਾ ਇਸ਼ੂ ਕਿਤੇ ਜੁੜਦਾ ਨਹੀਂ ਹੈਗਾ। ਉਹਦਾ ਕਿਤੇ ਵੀ ਮਤਲਬ ਨਾਟਕ ਦਾ ਜਿਹੜਾ ਕੰਟੈਂਟ ਹੈ ਉਹਦੀ ਡਿਮਾਂਡ ਨਹੀਂ ਕਰਦਾ ਸੀ ਕਿ ਉੱਥੇ ਇਹੋ ਜਿਹੀਆਂ ਗੱਲਾਂ ਕੀਤੀਆਂ ਜਾਣ। ਕਈ ਵਾਰੀ ਸਾਨੂੰ ਇਹ ਲੱਗਦਾ ਕਿ ਮੇਰੀ ਆਈਡੀਓਲੋਜੀ ਨਾ ਕਿਤੇ ਰਹਿ ਜੇ, ਮੈਂ ਤਾਂ ਗੱਲਾਂ ਕੀਤੀਆਂ ਨਹੀਂ ਨਾਟਕ ਦੇ ਵਿੱਚ, ਕਦੋਂ ਮੇਰੇ ਤੋਂ ਕੋਈ ਇਹ ਨਾ ਲੱਗ ਜਾਏ ਕਿ ਮੇਰਾ ਨਾਟਕ ਪ੍ਰਗਤੀਵਾਦੀ ਨਹੀਂ ਸੀ। ਸੋ ਅਸੀਂ ਕਈ ਵਾਰ ਨਾ ਕੁਝ ਗੱਲਾਂ ਇਸ ਐਂਗਲ ਤੋਂ ਵੀ ਪਾ ਦਿੰਦੇ ਹਾਂ। ਮੈਨੂੰ ਲੱਗਦਾ ਕਿ ਜੇ ਤੁਹਾਡੀਆਂ ਗੱਲਾਂ ਨਾਟਕ ਦੇ ਕੰਟੈਂਟ ਨੂੰ ਜਸਟੀਫਾਈ ਨਹੀਂ ਕਰਦੀਆਂ ਤਾਂ ਸਾਨੂੰ ਉਹ ਜੇ ਇੱਕ ਲਾਈਨ ਵੀ ਵੱਧ ਹੈ ਨਾ ਤਾਂ ਉਹ ਵੀ ਅਸਰ ਦੀ ਹੈ।
ਕਿਉਂਕਿ ਜਿਹੜਾ ਤੁਸੀਂ 200, 500 ਦਰਸ਼ਕ ਬਿਠਾਇਆ ਹੁੰਦਾ, ਆਪਾਂ ਉਹਨਾਂ ਦਾ 1 ਮਿੰਟ ਵੀ ਬਹੁਤ ਕੀਮਤੀ ਹੁੰਦਾ ਹੈ। ਉਹ 1 ਮਿੰਟ ਵੀ ਨਾਟਕ ਨੂੰ ਜੋੜਨ ਦੇ ਵਿੱਚ ਤੇ ਤੋੜਨ ਦੇ ਵਿੱਚ ਬਹੁਤ ਮਹੱਤਵਪੂਰਨ ਹੋ ਸਕਦਾ ਹੈ। ਸੋ ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਵੀ ਕਿਤੇ ਖਿਆਲ ਰੱਖਿਆ ਜਾਣਾ ਚਾਹੀਦਾ ਸੀ। ਸੋ ਇਹ ਕੁਝ ਮੇਰੇ ਨੁਕਤੇ ਸੀ। ਬਾਕੀ ਜੇ ਮੈਨੂੰ ਕੋਈ ਹੋਰ ਲੱਗਿਆ ਨਾਲ ਨਾਲ ਮੈਂ ਵਿੱਚ, ਜਦੋਂ ਅੱਗੇ ਗੱਲ ਚੱਲੂਗੀ ਤਾਂ ਕੁਝ ਹੋਰ ਗੱਲਾਂ ਸਾਹਮਣੇ ਆਈਆਂ ਤਾਂ ਮੈਂ ਉਹ 'ਚ ਵੀ ਗੱਲ ਕਰੂੰਗਾ। ਸੋ ਮੋਟੇ ਤੌਰ ਤੇ ਮੈਂ ਇਹਨਾਂ ਨੁਕਤਿਆਂ ਤੇ ਆਪਣੀ ਗੱਲ ਫੋਕਸ ਕਰਨਾ ਚਾਹੁੰਦਾ ਸੀ। ਮੈਂ ਆਸ ਕਰਦਾ ਤੁਸੀਂ ਇਹਨਾਂ ਨੁਕਤਿਆਂ ਤੇ ਗੱਲ ਅੱਗੇ ਤੋਰੋਗੇ ਤੇ ਆਪਾਂ ਕਿਸੇ ਸਾਰਥਕ ਸਿੱਟੇ ਵੱਲ ਪਹੁੰਚਾਂਗੇ। ਬਹੁਤ ਸ਼ੁਕਰੀਆ।